ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭੈਣ ਭਰਾ ਜਿਹੜੇ ਤੁਸੀਂ ਸਾਨੂੰ ਦੇਖ ਰਹੇ ਹੋ ਹਨਾ? ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਡੀਆਂ ਪੁਰਾਣੀਆਂ ਵੀਡੀਓ ਪਾਈਆਂ ਹੋਈਆਂ ਜ਼ਰੂਰ ਦੇਖਿਓ ਤੇ ਜਿਹੜੇ ਜਿਹੜੇ ਭੈਣ ਭਰਾ ਇਹਨਾਂ ਦੀ ਮਦਦ ਕਰਨ ਆਉਣਾ ਚਾਹੁੰਦੇ ਆ, ਜ਼ਰੂਰ ਆਓ ਯਾਰ। ਇਹਨਾਂ ਲੋਕਾਂ ਤੇ ਬਹੁਤ ਮੁਸੀਬਤ ਦਾ ਪਹਾੜ ਟੁੱਟਿਆ ਹੋਇਆ, ਕਿਉਂਕਿ ਪਾਣੀ ਨੇ ਇਹਨਾਂ ਦੇ ਪਸ਼ੂ ਮਾਰਤੇ, ਇਹਨਾਂ ਦੇ ਫਸਲਾਂ ਰੋੜਤੀਆਂ, ਇਹਨਾਂ ਦੇ ਘਰ ਢਾਤੇ। ਮੈਂ ਵੀਡੀਓ ਅੱਜ ਵੀਡੀਓ ਪਾਉਂਗਾ ਇਹਨਾਂ ਦੇ ਘਰ ਢਿਹਾਂ ਦੀਆਂ, ਠੀਕ ਹੈ ਨਾ? ਕਿਉਂਕਿ ਅੱਜ ਮੈਂ ਸਾਰਾ ਦਿਨ ਲਾਈਵ ਹੀ ਸੀਗਾ ਤੇ ਲਾਈਵ ਦੇ ਵਿੱਚ ਤੁਸੀਂ ਪਿਛਲੀਆਂ ਮੇਰੀਆਂ ਵੀਡੀਓ ਜ਼ਰੂਰ ਕੱਢ ਕੇ ਦੇਖਿਓ, ਠੀਕ ਹੈ ਨਾ? ਉਹਦੇ 'ਚ ਤੁਹਾਨੂੰ ਪਤਾ ਲੱਗੂਗਾ ਵੀ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਜਾਂ ਕਿਵੇਂ ਹੋਇਆ, ਠੀਕ ਹੈ ਨਾ ਬਾਈ? ਪੂਰੀ ਵੀਡੀਓ ਇਧਰੋਂ ਦਿਖਾਉਣੇ ਆ ਤੁਹਾਨੂੰ, ਅਸਲ ਦੇ ਵਿੱਚ ਨੁਕਸਾਨ ਹੋਇਆ ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਊਗੀ। ਆਹ ਅਸੀਂ ਪੁਲ ਤੇ ਖੜੇ ਹਾਂ, ਜਿਹੜਾ ਦਰਿਆ ਦੇ ਉੱਤੇ ਪੁਲ ਬਣਿਆ ਹੋਇਆ, ਠੀਕ ਹੈ ਕਿ ਨਹੀਂ? ਤੇ ਚਾਰ ਚੁਫੇਰੇ ਪਾਣੀ ਪਾਣੀ ਫਿਰਦਾ ਬਾਈ, ਠੀਕ ਹੈ ਨਾ? ਤੇ ਸਾਰੇ ਭੈਣ ਭਰਾ ਜਿੰਨੇ ਜਾਣੇ ਤੁਸੀਂ ਉਹ ਕਰਦੇ ਹੋ ਹਨਾ, ਜ਼ਰੂਰ ਇਹਨਾਂ ਦੀ ਮਦਦ ਕਰਿਓ ਯਾਰ, ਦਸ ਮਾਰ ਸੌਂਦ ਕੱਢ ਕੇ, ਠੀਕ ਹੈ ਨਾ? ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੀ ਜੇ ਮਦਦ ਕਰਾਂਗੇ ਤਾਂ ਹੀ ਅੱਗੇ ਅੱਗੇ ਉਹ ਹੋਊਗਾ। ਭਰਾਵੋ ਪੰਜਾਬੀਓ, ਆਪਾਂ ਪੰਜਾਬੀ ਇੱਕ ਦੂਜੇ ਦੀ ਮਦਦ ਕਰੀਏ, ਠੀਕ ਹੈ ਨਾ? ਤੇ ਚੱਲੀਏ ਫਿਰ ਆਪਾਂ।
ਹਾਂਜੀ ਬਾਈ, ਬਸ ਉਹ ਵੀ ਆਪਣੀ ਟੀਮ ਤੁਰਦੀ ਹੈ, ਖਾਦਾ ਇਹ ਵਾਲੇ ਬਸ ਤੁਰਦੀ ਹੈ।
ਬਹੁਤ ਵੀ ਰਹਿੰਦੇ ਆ, ਠੀਕ ਹੈ ਨਾ? ਫੜੇਗਾ ਤੂੰ ਫੋਨ? ਦੇ ਮੈਨੂੰ ਮੈਨੂੰ ਇੱਧਰ ਦੀ ਬੈਠਣ ਦੇ ਯਾਰ।
ਕੋਈ ਨਾ, ਫੋਨ ਫੜਾ ਦੇ ਤੂੰ ਮੈਨੂੰ।
ਤੂੰ ਫੋਨ ਫੜ ਕੇ ਬੈਠ। ਮੈਂ ਯਾਰ ਮੈਂ ਯਾਰ
ਆਹ ਪਾਵਰ ਬੈਂਕ ਤੇ ਫੋਨ ਇਹਦੇ ਤਾਂ ਸ਼ਰਨਾ ਮੰਨ
ਉਹ ਤਰ੍ਹਾਂ ਕਰ ਲੈਂਦੇ। ਉਹ ਕਰੀ, ਖੜ ਜਾ ਖੜ ਜਾ, ਮੂਹਰੇ ਉਂਗਲ ਨਾ ਲਾ, ਦੂਜੂ ਕਰ ਲਾ ਕੈਮਰਾ।
ਮੂਰਲਾ ਕਰ ਲੈਣਾ।
ਆਹੋ, ਤੇ ਗੱਲਾਂ ਬਾਤਾਂ ਕਰ।
ਹਾਂਜੀ ਬਾਈ, ਹੁਣ ਅਸੀਂ ਵੀ
ਐ ਇੱਧਰ ਆ, ਮੈਂ ਇੱਧਰ ਦੀ ਬਹਿਣਾ, ਉਧਰ ਪਰਲੇ ਪਾਸੇ ਦੀ ਬੈਠਣ ਨਹੀਂ ਜਾਣਾ ਮੇਰੇ ਤੋਂ।
ਹੁਣ ਇਹ ਤਾਂ ਬਾਈ ਹੁਣ ਸੁਬਾਹ ਮਿਲਦੇ ਆਂ।
ਵਾਹ, ਕਿਉਂ ਮਿਲਦੇ ਆ ਯਾਰ, ਆਪਾਂ ਲਾਈਵ ਰਹਾਂਗੇ।
ਬਾਕੀ ਤੁਹਾਡੇ ਨਾਲ ਬਣੇ ਰਹੇ ਆ ਚੌਵੀ ਘੰਟੇ, ਅੱਜ ਲਾਈਵ ਬੰਦ ਨਹੀਂ ਕਰਦੇ, ਤਾਂ ਜੋ ਘਰਦਿਆਂ ਦੇ ਫੋਨ ਆਈ ਜਾਂਦੇ, ਚਲ ਬਾਅਦ ਚ ਚੱਕਾਂਗੇ।
ਕਿੱਥੇ? ਕੋਈ ਨਹੀਂ, ਕੋਈ ਨੀ, ਕਿੱਥੇ ਆਈ ਜਾਂਦਾ?
ਉਹਦਾ ਜਾਂਦਾ ਤੇ ਕਹਿੰਦੇ ਉਹਦੇ ਕਹਿਣਾ ਕੋਈ ਪਾਣੀ ਚੜਦਾ ਜਾਂਦਾ। ਕੀ ਹੋ ਗਿਆ? ਸਾਡੇ ਬੰਦੇ ਤੋਂ ਅੱਜ ਤੜਕੇ ਦੀਆਂ ਲੱਤਾਂ ਨਹੀਂ ਮੁੜਦੀਆਂ, ਵੇਖ ਲਓ।
ਖੜ ਜਾ ਕੰਜਰ ਦਿਆ।
ਇਹ ਹੁੰਦੀ ਆ ਮਿਹਨਤ ਤੇ ਲੋਕਾਂ ਦੇ ਨਾਲ ਖੜਨਾ।
ਚਾਬੀ ਕਿੱਥੇ ਆ?
ਚਾਬੀ ਆ ਸੀ ਆਪਣੀ ਚਾਬੀ।
ਦੂਜੂ ਲਾ ਨਾ ਕੈਮਰਾ, ਦੂਜੂ ਕਰ ਲਾ।
ਮੂਰਲਾ
ਹੂੰ ਹੂੰ ਨਾ ਦੂਜੂ
ਬਾਹਰ ਕੇਰਾ ਜਾਂਦੇ ਦਿਖਾ ਦਈਏ ਆਪਣੀਆਂ ਟੀਮਾਂ।
ਤਾਂ ਬਸ ਕੈਮਰਾ ਆਪਣੇ ਨਹੀਂ ਕਰ ਲਾ, ਬਸ ਦੇਖ ਪਤਾ ਹੀ ਆ ਲੋਕਾਂ ਨੂੰ ਵੀ। ਓਹੋ,
ਅੱਜ ਤਾਂ ਮੈਂ ਹੱਥ ਹੋ ਗਿਆ।
ਹਾਂਜੀ ਭਰਾਵੋ, ਕੀ ਹਾਲ ਚਾਲ ਹੈ ਮੇਰੇ ਵੀਰ? ਨਾ ਚੱਲ ਗਏ ਫਿਰ ਆਪਾਂ ਹੁਣ।
ਸਿੱਧਾ ਹੀ ਕੱਢ ਲਓ ਬਸ।
ਹੂੰ
ਆ ਟੱਪੋ।
ਦੇਖਿਓ ਬਾਬਾ।
ਚੱਕ ਲਾ।